ਨਤੀਜਿਆਂ ਤੋਂ ਪਹਿਲਾਂ ਰਾਜਾ ਵੜਿੰਗ ਜੀ ਹਾਈ ਕੋਰਟ ਚਲੇ ਗਏ ਖਬਰਾਂ ਬਣਾਉਣ ਲਈ ਕਿ ਜੀ ਉਹਦੀ ਵੀਡੀਓਗ੍ਰਾਫੀ ਕੀਤੀ ਜਾਵੇ ਜਿਹੜੀ ਗਿਣਤੀ ਹੋਣੀ ਹੈ, ਜਦੋਂ ਕਿ ਉਹ ਪ੍ਰਦੇਸ਼ ਦੇ ਪਾਰਟੀ ਦੇ ਪ੍ਰਧਾਨ ਨੇ, ਪਤਾ ਉਹਨਾਂ ਨੂੰ ਵੀ ਸੀਗਾ ਕਿ ਵੀਡੀਓਗ੍ਰਾਫੀ ਜਿਹੜੀ ਉਹ ਗਿਣਤੀ ਦੀ ਹੁੰਦੀ ਹੈ, ਪਰ ਉਹਨਾਂ ਨੇ ਕਿਉਂਕਿ ਇੱਕ ਦਿਨ ਦੀ ਖਬਰ ਬਣਾਉਣੀ ਸੀ। ਹਾਲਾਤ ਇਹ ਬਣ ਗਏ ਆ ਇਹਨਾਂ ਵਿਰੋਧੀ ਧਿਰਾਂ ਦੇ, ਇੱਕ ਦਿਨ ਦੀ ਖਬਰ ਬਣਾਉਣ ਦੇ ਵਾਸਤੇ ਕੋਈ ਨਾ ਕੋਈ ਨਵੀਂ ਬਹਾਨੇਬਾਜ਼ੀ ਜਿਹੜੀ ਆ ਨਾ ਉਹ ਕੱਢ ਲੈਂਦੇ ਨੇ। ਸੁਖਬੀਰ ਸਿੰਘ ਬਾਦਲ ਜੀ ਤੇ ਰਾਜਾ ਵੜਿੰਗ ਜੀ, ਹਾਰ ਬਰਦਾਸ਼ਤ ਕਰੋ। ਤੁਹਾਨੂੰ ਇਹ ਜਿਹੜੀ ਹਾਰ ਹੈ ਉਹ ਤਰਨਤਾਰਨ ਦੀ ਪਹਿਲਾਂ ਜ਼ਿਮਨੀ ਚੋਣ ਦੇ ਵਿੱਚ ਦੋਵਾਂ ਨੂੰ ਹੋਈ ਹੈ, ਤੁਹਾਡੀਆਂ ਜ਼ਮਾਨਤਾਂ ਉੱਥੋਂ ਜ਼ਬਤ ਹੋਈਆਂ ਨੇ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਤੁਹਾਨੂੰ ਨਕਾਰ ਦਿੱਤਾ। ਚਾਰ ਸਾਲ, ਲਗਭਗ ਚਾਰ ਸਾਲ ਦੀ ਸਰਕਾਰ ਚਲਾਉਣ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਗਏ ਕੰਮਾਂ ਨੂੰ ਵੋਟ ਪਾਈ ਹੈ। ਜਿਹੜੇ ਲੋਕਾਂ ਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ ਮਿਲ ਰਹੀ ਹੈ, ਲਗਾਤਾਰ ਮਿਲ ਰਹੀ ਹੈ, ਕੰਟੀਨਿਊਸ ਮਿਲ ਰਹੀ ਹੈ, ਕਿਸਾਨਾਂ ਨੂੰ ਦਿਨ ਦੇ ਵੇਲੇ ਬਿਜਲੀ ਮਿਲ ਰਹੀ ਹੈ, ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਵਿਛਿਆ ਇਸ ਵੇਲੇ ਔਰ ਸੋਲਾਂ ਟੋਲ ਪਲਾਜ਼ੇ ਜਿਹੜੇ ਉਹ ਬੰਦ ਕੀਤੇ ਆ। ਇਹ ਲੋਕਾਂ ਨੇ ਐਵੇਂ ਨਹੀਂ ਵੋਟਾਂ ਪਾਈਆਂ, ਲੋਕਾਂ ਨੇ ਕੰਮਾਂ ਨੂੰ ਵੋਟਾਂ ਪਾਈਆਂ ਨੇ। ਅਸਲ ਦੇ ਵਿੱਚ ਇਹ ਉਹੀ ਲੋਕ ਨੇ ਜਿਹੜੇ ਪਹਿਲਾਂ ਤਰਨਤਾਰਨ ਨੂੰ ਸੈਮੀਫਾਈਨਲ ਕਹੀ ਜਾਂਦੇ ਸੀ, ਅਸੀਂ ਤਾਂ ਕਿਹਾ ਨਹੀਂ ਕਿਤੇ। ਫਿਰ ਇਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਨੂੰ ਸੈਮੀਫਾਈਨਲ ਕਹਿਣਾ ਸ਼ੁਰੂ ਕਰਤਾ। ਪਹਿਲਾਂ ਤਰਨਤਾਰਨ ਦੇ ਵਿੱਚ ਜ਼ਮਾਨਤਾਂ ਜ਼ਬਤ ਹੋ ਗਈਆਂ, ਅਸੀਂ ਤਾਂ ਫੇਰ ਵੀ ਨਹੀਂ ਕਿਹਾ ਕਿ ਅਸੀਂ ਫਾਈਨਲ 'ਚ ਪਹੁੰਚ ਗਏ। ਫਿਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਦੋਨੋਂ ਪਾਰਟੀਆਂ ਨੂੰ ਮੂੰਹ ਦੀ ਖਾਣੀ ਪਈ। ਇਹਨਾਂ ਨੂੰ ਇਹੋ ਲੱਗ ਰਿਹਾ ਕਿ ਸਤਾਈ ਸਾਡੇ ਹੱਥੋਂ ਗਿਆ, ਇਸ ਕਰਕੇ ਇਹਨਾਂ ਨੇ ਪਹਿਲਾਂ ਹੀ ਜਿਹੜਾ ਇਹ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਸੁਖਬੀਰ ਸਿੰਘ ਬਾਦਲ ਹੋਰੀ ਬਹੁਤ ਜ਼ਿਆਦਾ ਜਿਹੜਾ ਇਹ ਕਹਿ ਰਹੇ ਫਲਾਨੀ ਜਗ੍ਹਾ ਦੇ ਉੱਤੇ ਹੋ ਗਿਆ, ਇੱਥੋਂ ਇੰਨੇ ਸਾਡੇ ਉਮੀਦਵਾਰ ਜਿਹੜੇ ਸੀ ਉਹਨਾਂ ਦੇ ਕਾਗਜ਼ ਰੱਦ ਹੋ ਗਏ, ਇੱਥੋਂ ਹੋ ਗਏ, ਇੱਥੋਂ ਹੋ ਗਏ। ਉਹ ਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਹ ਸਮਝਦੇ ਆ ਕਿ ਉਹ ਸਾਰਾ ਕੁਝ ਭੁੱਲ ਭੁਲਾ ਗਏ ਕਿ ਸੱਤ ਤੋਂ ਸਤਾਰਾਂ ਦੇ ਦੌਰਾਨ ਬਾਦਲ ਦਲ ਦੇ ਰਾਜ ਦੇ ਵੇਲੇ ਅਸਲ ਦੇ ਵਿੱਚ ਪੰਜਾਬ 'ਚ ਹੋਇਆ ਕੀ ਸੀਗਾ। ਪੰਜਾਬ ਦੇ ਵਿੱਚ ਗੁੰਡਾਗਰਦੀ, ਪੰਜਾਬ ਦੇ ਵਿੱਚ ਚਿੱਟੇ ਦਾ ਬੋਲਬਾਲਾ, ਪੰਜਾਬ ਦੇ ਵਿੱਚ ਲੋਕਾਂ ਦੇ ਉੱਤੇ ਝੂਠੇ ਪਰਚੇ ਤੇ ਵੀਹ ਸੌ ਪੰਦਰਾਂ ਦੇ ਵਿੱਚ ਹੋਈਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ, ਉਹਦੀ ਵਜ੍ਹਾ ਕਰਕੇ ਉਹਨਾਂ ਦੇ ਹਾਲਾਤ ਇਹ ਹੋਏ। ਸੁਖਬੀਰ ਸਿੰਘ ਬਾਦਲ ਜੀ, ਕੀ ਵੀਹ ਸੌ ਸਤਾਰਾਂ ਦੇ ਵਿੱਚ ਤੁਹਾਡੇ ਪਰਚੇ ਰੱਦ ਹੋਏ ਸੀ ਤਾਂ ਕਰਕੇ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਨੁਕਰੇ ਲਾਤਾ? ਵੀਹ ਸੌ ਬਾਈ ਦੇ ਵਿੱਚ ਕੀ ਤੁਹਾਡੇ ਪਰਚੇ ਰੱਦ ਹੋਏ ਸੀਗੇ ਜਾਂ ਕਿਸੇ ਨੇ ਪਰਚਾ ਭਰ ਨਹੀਂ ਸੀ ਦਿੱਤਾ? ਪਰਚੇ ਤਾਂ ਤੁਸੀਂ ਸਤਾਰਾਂ ਦੇ ਵਿੱਚ ਵੀ ਭਰੇ, ਵਿਧਾਨ ਸਭਾ 'ਚ ਬਾਈ 'ਚ ਵੀ ਭਰੇ। ਲੋਕਾਂ ਨੇ ਕਰਦਿਆਂ ਕਰਦਿਆਂ ਤੁਹਾਨੂੰ ਡੇਢ ਵਿਧਾਨ ਸਭਾ ਦੇ ਮੈਂਬਰ ਦੇ ਉੱਤੇ ਜਿਹੜਾ ਜੀ ਉਹ ਲੈ ਆਂਦਾ, ਦੋ ਵੀ ਪੂਰੇ ਨਹੀਂ ਹੈਗੇ। ਗੱਲਾਂ ਤੁਸੀਂ ਕਰ ਰਹੇ ਹੋ ਇੱਥੋਂ ਇੰਨੇ ਰੱਦ ਹੋ ਗਏ, ਇੱਥੋਂ ਇੰਨੇ ਰੱਦ ਹੋ ਗਏ। ਅਸਲ ਕਹਾਣੀ ਇਹ ਆ ਕਿ ਨਾ ਤਾਂ ਕਾਂਗਰਸ ਨੂੰ ਕੈਂਡੀਡੇਟ ਲੱਭੇ, ਨਾ ਅਕਾਲੀ ਦਲ ਬਾਦਲ ਨੂੰ ਜਿਹੜਾ ਜੀ ਉਹ ਕੈਂਡੀਡੇਟ ਲੱਭੇ। ਗੱਲਾਂ ਇਹ ਕਰ ਰਹੇ ਨੇ ਅਗਲੇ ਮੁੱਖ ਮੰਤਰੀ ਬਣਨ ਦੀਆਂ।
ਉਮੀਦਵਾਰ ਜਿਹੜੇ ਆ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਵੀ ਹੈ ਨਹੀਂ ਗੇ ਜੀ, ਜਿਹੜਾ ਕਿ ਚੋਣਾਂ ਦੇ ਵਿੱਚ ਹੇਠਲੇ ਜਿਹੜੀ ਉਹ ਕਿਹਾ ਜਾਂਦਾ ਕਿ ਇਹ ਛੋਟੀ ਚੋਣ ਹੈ। ਛੋਟੀ ਚੋਣ ਮਤਲਬ ਪਿੰਡਾਂ ਦੇ ਨਾਲ ਜੁੜੀ ਹੋਈ, ਪਿੰਡਾਂ ਦੇ ਵਿੱਚੋਂ ਇਹਨਾਂ ਪਾਰਟੀਆਂ ਦਾ ਆਧਾਰ ਜਿਹੜਾ ਜੀ ਉਹ ਖੁਰ ਗਿਆ ਹੋਇਆ, ਆਧਾਰ ਜਿਹੜਾ ਜੀ ਉਹ ਰੁਲ ਗਿਆ ਹੋਇਆ, ਜਿਹਦੇ ਕਰਕੇ ਸਿਰਫ ਇਲਜ਼ਾਮਬਾਜ਼ੀ ਰੋਜ਼ ਕੋਈ ਨਾ ਕੋਈ ਕੱਢ ਲੈਂਦੇ ਆ। ਅੱਜ ਅਸੀਂ ਹਾਈ ਕੋਰਟ ਚੱਲੇ ਆ ਜੀ ਵੀਡੀਓਗ੍ਰਾਫੀ ਦੀ ਪਰਮਿਸ਼ਨ ਲੈਣ, ਅੱਜ ਅਸੀਂ ਇੱਧਰ ਨੂੰ ਚੱਲੇ ਆ ਜੀ, ਅੱਜ ਅਸੀਂ ਇੱਧਰ ਨੂੰ ਚੱਲੇ ਆ ਜੀ। ਉਹ ਮਹਿਜ਼ ਲੋਕਾਂ ਨੂੰ ਜਿਹੜਾ ਜੀ ਉਹ ਭੜਕਾਇਆ ਜਾ ਰਿਹਾ। ਲੋਕਾਂ ਨੂੰ ਪਤਾ ਹੈ ਚੌਂ ਸਾਲਾਂ ਦੇ ਦੌਰਾਨ ਉਹਨਾਂ ਦੇ ਕਿੰਨੇ ਕੰਮ ਹੋਏ ਆ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਨੇ ਉਹ ਕੰਮ ਨੂੰ ਵੋਟਾਂ ਪਈਆਂ ਨੇ। ਦਹਾਕਿਆਂ ਬਾਅਦ ਇਹ ਪਹਿਲੀਆਂ ਚੋਣਾਂ ਨੇ ਜਿਹਦੇ ਵਿੱਚ ਕਿਸੇ ਕਿਸਮ ਦੀ ਕੋਈ ਬੇਨਿਯਮੀ ਨਹੀਂ ਹੋਈ, ਕਿਸੇ ਪ੍ਰਸ਼ਾਸਨ ਨੇ ਕਿਸੇ ਧਿਰ ਦਾ ਕੋਈ ਸਾਥ ਨਹੀਂ ਦਿੱਤਾ, ਪੁਲਿਸ ਨੇ ਕਿਸੇ ਧਿਰ ਦਾ ਕੋਈ ਜਿਹੜਾ ਉਹ ਸਾਥ ਨਹੀਂ ਦਿੱਤਾ ਜੀ।